ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ। ਹੁਣ ਬਾਈ ਦੱਸਦਾ ਕਿ ਬਾਹਰ ਜਾ ਰਹੇ ਆ, ਤਾਂ ਕਰਕੇ ਦੋ ਐਨੀਮਲ, ਇੱਕ ਰੋਟਾਵੀਟਰ ਤੇ ਇੱਕ ਜਨੇਟਰ ਸੇਲ ਨੇ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ। ਸਪੈਸ਼ਲ ਬੇਨਤੀ ਆ ਬਾਈ, ਆਪਣਾ ਪੁਰਾਣਾ YouTube channel delete ਹੋ ਗਿਆ ਜੀ ਦੋ ਵਾਰੀ, ਤੀਜੀ ਵਾਰ ਬਣਾਇਆ, ਸਪੋਰਟ ਜ਼ਰੂਰ ਕਰ ਦਿਓ। ਜਿਹੜੇ ਵੀਰ Facebook ਤੇ ਵੇਖ ਰਹੇ ਆ ਉਹਨਾਂ ਨੂੰ ਕਮੈਂਟ ਬਾਕਸ 'ਚ ਲਿੰਕ ਮਿਲ ਜੂਗਾ ਜੀ, ਜਿਹੜੇ Instagram ਤੇ ਵੇਖ ਰਹੇ ਆ ਉਹਨਾਂ ਨੂੰ ਪ੍ਰੋਫਾਈਲ 'ਚ ਮਿਲ ਜੂਗਾ। ਸ਼ੇਅਰ ਜ਼ਰੂਰ ਕਰ ਦਿਓ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ। ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਰਣਜੀਤ ਸਿੰਘ ਸੁਖਾਨੰਦ ਜੀ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਪਿੰਡ, ਤਹਿਸੀਲ ਜੀ, ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛੱਤੀ ਇੱਕੀ ਇੱਕ ਤੇਈ।
ਮੋਬਾਈਲ ਚੁਰਾਨਵੇਂ ਛੇ ਛੱਤੀ ਇੱਕੀ, ਠੀਕ ਆ ਬਾਈ।
ਇੱਕੀ ਇੱਕ ਤੇਈ।
ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਇਹ ਪਹਿਲੇ ਸੂਈ ਹੈ ਜੀ।
ਦੰਦੋ ਜੀ?
ਦੰਦੋਂ ਇਹ ਦੋ ਦੋ ਦੰਦੀ ਹੋਈ ਹੈ।
ਠੀਕ ਆ ਜੀ। ਕਦੋਂ ਸੂਈ ਹੈ ਜੀ ਇਹ?
ਇਹ ਤਾਂ ਸੂਈ ਨੂੰ ਹੋਏ ਦਸ ਕੁ ਦਿਨ ਹੋ ਗਏ।
ਬੱਚਾ ਕੀ ਹੈ ਜੀ?
ਉਹ ਵੱਛੀ ਹੈ ਜੀ।
ਮਗਰ ਵੱਛੀ ਬਹੁਤ ਚੰਗੀ ਹੈ ਜੀ, ਦੇਖ ਸਕਦੇ ਹੋ ਫੁੱਲ ਜਾਤ ਬਰੀਡ ਵਾਲੀ। ਦੋ ਕੁ ਦਿਨ ਬਾਈ ਦਸ ਦਾ ਸੂਈ ਨੂੰ ਟਾਈਮ ਹੋ ਗਿਆ। ਸੋਹਣੀ ਫੇਸ ਕੁਆਲਿਟੀ, ਵੱਛੀ ਦੀ ਬਰੀਡ ਪੂਰੀ ਆ। ਬਾਕੀ ਗਰਮੀ ਰਹਿਤ ਨਾਗਾ ਜੀ ਦੋਨੇ।
ਇਹ ਸਾਹੀਵਾਲ ਚ ਪੈ ਜਾਂਦੀ ਹੈ।
ਹਾਂਜੀ, ਦੁੱਧ ਇਹਨਾਂ ਦਾ ਮੱਝਾਂ ਵਰਗੇ ਹੁੰਦਾ। ਜਿਹੜਾ ਬਾਈ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ ਆ ਜੀ?
ਇਹ ਥੱਲੇ ਬਾਰਾਂ ਕਿਲੋ ਆ ਜੀ।
ਜੋਕ ਕੇ ਦੇ ਦਾਂਗੇ?
ਹਾਂਜੀ ਹਾਂਜੀ, ਜਮਾ ਓਕੇ ਜੀ।
ਥਣਾਂ ਦੀ ਓਕੇ ਆ ਜੀ? ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ। ਸੂਆ ਪਹਿਲਾ ਸੂਈ ਆ ਜੀ, ਦੋ ਦਿਨ ਬਾਈ ਦਸ ਦਾ ਟਾਈਮ ਹੋ ਗਿਆ ਸੂਈ ਨੂੰ। ਮਗਰ ਬੱਚਾ ਫੀਮੇਲ ਕਾਫ ਆ, ਬਛੜੀ ਬਹੁਤ ਸੋਹਣੀ ਬੱਚੀ ਆ ਜੀ, ਆਪ ਵੀ ਕਰਮਾਂ ਵਾਲੀ ਚੰਗੀ ਆ। ਜਿਹੜਾ ਨੈਟ ਬੌਲਾ ਤਿਆਰ ਆ ਜੀ ਉਹ ਬਾਰਾਂ ਕਿਲੋ ਆ। ਦੋ ਟਾਈਮ ਚੋਲਿਓ, ਚਾਰ ਚੋਲਿਓ ਤੇ ਚਾਹੇ ਛੇ ਚੋਲਿਓ। ਥੋੜਾ ਜਿਹਾ ਪਸ਼ੂ ਬੱਚੇ ਦਾ ਇਹ ਕਰਦੀ ਹੁੰਦੀ ਹੈ ਜੀ ਬਰੀਡ। ਸੀਲ ਸਲੱਗ ਬਾਈ ਦਸ ਦਾ ਪੂਰੀ ਆ ਜੀ, ਥਣਾਂ ਦੀ ਵੀ ਓਕੇ ਆ। ਬਾਕੀ ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਮੁੱਲ ਬਾਈ ਲੈਣ ਦੇਣ ਜੇ ਵਾਲਾ ਜੀ ਇਹਦਾ ਮੁੱਲ ਜੀ ਇਹਦਾ?
ਮੁੱਲ ਇਹਦਾ ਪੈਂਹਠ ਹਜ਼ਾਰ ਜੀ।
ਹੋ ਜੂ ਮਾਨਤਾਨ ਜੀ?
ਮਾਨਤਾਨ ਹੋ ਜੀ।
ਠੀਕ ਹੈ ਜੀ। ਮੁੱਲ ਬਾਈ ਇਹਦਾ ਪੈਂਹਠ ਹਜ਼ਾਰ ਰੁਪਿਆ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚ ਜ਼ਰੂਰ ਕਰਾਂਗੇ। ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ ਜੀ ਪੰਜ ਕੁ ਦਿਨ ਹੋਏ ਆ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਜੀ ਇਹਦੇ ਮਗਰ।
ਮਗਰ ਬੱਚਾ ਵੱਛਾ ਇਹ ਦੇਖ ਸਕਦੇ ਹੋ ਤੁਸੀਂ। ਹੁਣ ਜਿਹੜਾ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਜੀ?
ਇਹ ਥੱਲੇ ਗਿਆਰਾਂ ਕਿਲੋ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ ਹਾਂਜੀ।
ਥਣਾਂ ਦੀ ਓਕੇ ਆ ਜੀ?
ਓਕੇ।
ਤੋਰ ਕੇ ਦਿਖਾ ਦੀ ਵੀਰ ਵੀ।
ਬਾਈ ਦੇ ਦੱਸਣ ਮੁਤਾਬਕ
ਇਹ ਲਿੱਸੀ ਆ ਬਸ ਥੋੜੀ ਜਿਹੀ, ਬਸ ਲਿਆਂਦੀ ਸੀ ਹੁਣੇ ਤੇ ਆਈ ਉਹ ਜਿਹੇ ਘਰੋਂ ਆ।
ਥੋੜੀ ਜਿਹੀ ਲਿੱਸੀ। ਠੀਕ ਹੈ ਜੀ, ਲਿੱਸੀ ਦਾ ਜ਼ਰੂਰ ਆ, ਪਰ ਬਾਈ ਕਹਿੰਦਾ ਗਿਆਰਾਂ ਕਿਲੋ ਦੁੱਧ ਮੇਰੇ ਘਰੇ ਜੋਖ ਕੇ ਲੈ ਜੇ ਕੋਈ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਿਓ। ਬਾਕੀ ਸੂਆ ਤੀਜਾ ਸੂਈ ਆ, ਮਗਰ ਬੱਚਾ ਵੱਛਾ ਏ। ਤਸੱਲੀ ਪਰਖ ਤੁਸੀਂ ਕਰਨੀ ਆ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ। ਤਸੱਲੀ ਪਰਖ ਜ਼ਰੂਰ ਕਰ ਲਿਓ ਜੀ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਲਿੱਸੀ ਜ਼ਰੂਰ ਆ, ਬਾਕੀ ਸੇਵਾ ਨਾਲ ਦੁੱਧ ਪਲੱਸ ਕਰ ਜੂਗੀ। ਹਵਾਨਾ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਥਣ ਚਾਰ ਹੀ ਆ, ਫੋਟ ਨਹੀਂ, ਸ਼ਾਂਖ ਨਹੀਂ, ਸੋਹਣੀ ਫੇਸ ਕੁਆਲਿਟੀ ਆ। ਇਹਦਾ ਮੁੱਲ ਬਾਈ?
ਇਹਦਾ ਮੁੱਲ ਪੈਂਤੀ ਹਜ਼ਾਰ।
ਹੋ ਜੂ ਮਾਨਤਾਨ?
ਹਾਂ, ਮਾਨਤਾ ਹੋ ਜੀ।
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ, ਬਾਕੀ ਮਾਨਤਾਨ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨਾ ਰੋਟਾਵੀਟਰ ਤੇ ਇੱਕ ਜਨਰੇਟਰ ਵੀ ਬਾਈ ਦਾ ਸੇਲ ਆ, ਇਹਦੀ ਵੀ ਪ੍ਰੋਪਰ ਤੁਹਾਨੂੰ ਜਾਣਕਾਰੀ ਲੈ ਦਾਂਗੇ ਜੀ।
ਰੋਟਾਵੀਟਰ ਕਿੰਨਾ ਪਾ ਦੇ?
ਕਿੰਨੇ ਮਾਡਲ ਆ ਜੀ ਜਨਰੇਟਰ ਜੀ, ਆ ਰੋਟਾਵੀਟਰ ਜੀ?
ਰੋਟਾਵੀਟਰ ਇਹ ਹੋਊਗਾ ਜੀ ਮੇਰੇ ਹਿਸਾਬ ਨਾਲ ਸੋਲਾਂ ਕੁ ਮਾਡਲ, ਪੰਦਰਾਂ ਸੋਲਾਂ ਮਾਡਲ।
ਠੀਕ ਹੈ ਜੀ, ਭੀਮ ਵਾਲਿਆਂ ਦਾ ਜੀ?
ਹਾਂ, ਭੀਮ ਵਾਲਿਆਂ ਦਾ ਜੀ।
ਭੀਮ ਕੰਪਨੀ ਦਾ ਚੈੱਕ ਕਰ ਸਕਦੇ ਹੋ ਰੋਟਾਵੀਟਰ ਆ ਜੀ। ਬਾਕੀ ਬਲੇਟਾਂ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ, ਲਗਭਗ ਨਵੇਂ ਹੀ ਪਏ ਆ ਜੀ, ਡਰਿੱਲ ਸਮੇਤ ਤੁਹਾਨੂੰ ਮਿਲਣਾ ਜੀ ਇਹ। ਇਹਦਾ ਮੁੱਲ ਜੀ?
ਇਹਦਾ ਮੁੱਲ ਪੈਂਹਠ ਹਜ਼ਾਰ ਹੈ ਜੀ।
ਹੋ ਜੂ ਲੈਸ ਜੀ?
ਹਾਂਜੀ ਹਾਂ, ਮੌਕੇ ਤੇ ਮਾਨਤਾ ਕਰ।
ਤੇ ਜਨਰੇਟਰ ਇੱਕ ਬਾਈ ਦਾ, ਕਿੰਨੇ ਐਚਪੀ ਦਾ ਜੀ ਇਹ?
ਇਹ ਚਾਲੀ ਕਿਲੋ ਵਾਟ ਦਾ ਜੀ।
ਹਾਂ, ਇੱਕ ਮੋਟਰ ਚਲਾਉਂਦਾ ਕਿ ਦੋ ਜੀ?
ਨਾ, ਦੋ ਜੀ।
ਠੀਕ ਆ ਬਾਈ, ਕਿਹੜੇ ਟਰੈਕਟਰ ਤੇ ਚੱਲਦਾ?
ਬਾਕੀ ਟਰੈਕਟਰ ਤੇ ਚੱਲਣ ਤੇ ਡਿਪੈਂਡ ਹੈ, ਜੇ ਖਿੱਚੂਗਾ ਤਾਂ ਵੱਧ ਵੀ ਜਿੰਨਾ ਮਰਜ਼ੀ ਲੋਡ ਪਾ ਲਓ।
ਠੀਕ ਆ ਜੀ, ਵੈਸੇ ਕਿਹੜੇ ਟਰੈਕਟਰ ਤੇ ਚੱਲਦਾ ਸੀ?
ਇਹ ਸੱਤ ਸੌ ਚੁਤਾਲੀ ਤੇ ਸੀ।
ਠੀਕ ਆ ਬਾਈ, ਇਹ ਫਿਰ ਤਾਂਬੇ 'ਚ ਬਣਿਆ ਵਾ ਸਾਰਾ?
ਤਾਂਬੇ 'ਚ ਬਣਿਆ ਪਿਓਰ ਜਮਾ।
ਆਪਾਂ ਬਣਾਇਆ ਸੀ ਕਿ ਹੱਥੀਂ ਬਣਵਾਇਆ ਵਾ, ਫਰਮ ਦਾ ਹੀ ਹੈ ਜੀ।
ਬਣਵਾਇਆ ਵਾ ਆਪਣਾ ਹੱਥੀਂ ਨਾਲ ਤਿਆਰ ਕਰਵਾਇਆ।
ਠੀਕ ਆ ਬਾਈ, ਤੇ ਇਹਦਾ ਮੁੱਲ ਜੀ?
ਹਾਂਜੀ ਹਾਂ, ਤਿਆਰ ਕਰਵਾਇਆ ਵਾ ਆਪਾਂ ਆਪਦਾ। ਇਹਦਾ ਮੁੱਲ ਪੈਂਹਠ ਹਜ਼ਾਰ ਹੈ ਜੀ।
ਹਾਂ, ਜੇ ਜੋੜਾ ਲੈ ਲੇ ਜੀ ਕੋਈ?
ਜੋੜਾ ਹੁੰਦਾ ਜੇ ਤਾਂ ਆਪਾਂ ਇੱਕ ਪੱਚੀ ਦੇ ਦਾਂਗੇ।
ਠੀਕ ਆ ਜੀ, ਮੁੱਲ ਪੈਂਹਠ ਪੈਂਹਠ ਹਜ਼ਾਰ ਰੁਪਈਆ, ਜੇ ਜੋੜਾ ਲੈ ਲੇ ਤਾਂ ਇੱਕ ਪੱਚੀ ਦਾ ਬਾਈ ਕਹਿੰਦਾ ਦੇ ਦਾਂਗੇ। ਜਿਹਨੂੰ ਪਸੰਦ ਆਉਂਦਾ ਏ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਉੱਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।